ਤੇ ਜੀਜਾ ਜੀ ਤੇ ਭਣੇਵੀਂ ਸਾਡੇ ਜਦੋਂ ਬਾਹਰੋਂ ਘਰ ਆਉਂਦੇ ਨੇ, ਉਹਨਾਂ ਦੇ ਪਿੱਛੇ ਹੀ ਕੋਈ ਬੰਦੇ ਆਉਂਦੇ ਨੇ ਜੋ ਕਿ ਆਉਂਦਿਆਂ ਹੀ ਬਰੇਸ਼ਟ ਮਾਰਦੇ ਨੇ ਤੇ ਆਉਂਦਿਆਂ ਹੀ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੇ ਨੇ।
ਜੀ ਜੀ ਕੋਈ ਲੁੱਟ ਖੋਹ ਦਾ ਕੇਸ ਸੀ ਕੋਈ ਅ, ਅੰ- ਘਰ ਦੇ ਵਿੱਚ ਕੋਈ ਚੋਰੀ ਕਰਨ ਲਈ ਆਏ ਸੀ?
ਨਹੀਂ, ਕੋਈ ਲੁੱਟ ਖੋਹ ਚੋਰੀ ਵਾਲੀ ਐਸੀ ਤੇ ਕੋਈ ਵਾਰਦਾਤ ਸਾਹਮਣੇ ਆਈ ਨਹੀਂ ਜੀ। ਨਾ ਹੀ ਉਹਨਾਂ ਨੇ ਕੋਈ ਲੁੱਟ ਖੋਹ ਕੀਤੀ ਏ, ਨਾ ਹੀ ਉਹ ਲੁੱਟ ਖੋਹ ਕਰਨ ਪਏ ਨੇ।
ਜੀ ਜੀ
ਜਦੋਂ ਉਹ ਐਂਟਰ ਹੋਏ ਨੇ, ਐਂਟਰ ਹੁੰਦੇ ਹੀ ਉਹਨਾਂ ਗੋਲੀਆਂ ਚਲਾ ਦਿੱਤੀਆਂ, ਜਿੱਥੇ ਸਾਡੇ ਜੀਜਾ ਜੀ ਨੂੰ ਵੀ ਅਠਾਰਾਂ ਵੀਹ ਗੋਲੀਆਂ ਲੱਗੀਆਂ ਨੇ, ਉਹਨਾਂ ਦੀ ਮੌਕੇ 'ਤੇ ਡੈਥ ਹੋ ਜਾਂਦੀ ਹੈ।
ਹਾਂ ਜੀ।
ਰਾਤੀ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਇਹ ਘਟਨਾ ਹੈ ਰਾਤ ਦੀ। ਭਣੇਵੀਂ ਸਾਡੇ ਨੂੰ ਵੀ ਬਾਰਾਂ ਤੇਰਾਂ ਗੋਲੀਆਂ ਵੱਜੀਆਂ ਨੇ।
ਤੇ ਤੇ ਬੱਚੀ ਸੇਫ ਆ ਜਾਂ ਉਹਨੂੰ?
ਬੱਚੀ ਹਾਲੇ ਵੀ ਹੋਸਪਿਟਲ ਦੇ ਵਿੱਚ ਹੈ ਜੀ।
ਓਕੇ।
ਉਹਨੂੰ ਇੱਕ ਵਾਰੀ ਮਾੜੀ ਜਿਹੀ ਹੋਸ਼ ਆਈ ਸੀ, ਪਰ ਜਦੋਂ ਉਹਨੂੰ ਪਤਾ ਲੱਗਾ ਕਿ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ ਹੈ, ਉਹ ਉਹਨੂੰ ਫਿਰ ਹੋਸ਼ ਨਹੀਂ ਆਈ।
ਜੀ।
ਕੋਈ ਇਹਨਾਂ ਦੀ ਇੱਥੇ ਵੀ ਕਿਸੇ ਨਾਲ ਕੋਈ ਦੁਸ਼ਮਣੀ, ਵੈਰ ਵਿਰੋਧ ਨਹੀਂ ਸੀ ਤੇ ਕੈਨੇਡਾ ਤੇ ਹਾਲੇ ਗਏ ਨੂੰ ਇੱਕ ਮਹੀਨਾ ਹੋਇਆ ਸੀ, ਉੱਥੇ ਜਾ ਕੇ ਦੁਸ਼ਮਣੀ ਕੀ ਹੋਣੀ ਸੀ?
ਹੂੰ।
ਜੇ ਸਾਡੇ ਇੱਥੋਂ ਦੇ ਵਾਸੀ ਨੇ ਤੇ ਸਾਡੀ ਭਾਰਤ ਸਰਕਾਰ ਹੀ ਸਾਡੀ ਰੱਖਿਆ ਕਰੇਗੀ।
Rozana Spokesman ਚੈਨਲ ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਹਰਜੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਬੜੀ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ। ਕੈਨੇਡਾ ਦੇ ਵਿੱਚ ਪਤੀ ਪਤਨੀ ਵਿਜ਼ਟਰ ਵੀਜ਼ੇ ਤੇ ਇੰਡੀਆ ਤੋਂ ਆਪਣੇ ਬੱਚਿਆਂ ਨੂੰ ਮਿਲਣ ਜਾਂਦੇ ਨੇ ਤਾਂ ਉੱਥੇ ਉਹਨਾਂ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ। ਬਜ਼ੁਰਗ ਪਤੀ ਪਤਨੀ ਹੁੰਦੇ ਨੇ, ਆਪਣੇ ਬੱਚਿਆਂ ਨੂੰ ਮਿਲਣ ਜਾਂਦੇ ਨੇ। ਹਾਲਾਂਕਿ ਤੁਸੀਂ ਦੇਖ ਸਕਦੇ ਹੋ, ਲਗਾਤਾਰ ਕੈਨੇਡਾ ਤੋਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਕਿ ਕਈ ਹਾਰਟ ਅਟੈਕ ਦੇ ਨਾਲ ਮੌਤਾਂ ਹੋ ਰਹੀਆਂ ਨੇ ਤੇ ਕਿਤੇ ਕਿਲਿੰਗ ਹੋ ਜਾਂਦੀ ਹੈ। ਐਸੀ ਹੀ ਇੱਕ ਘਟਨਾ, ਹਰਭਜਨ ਕੌਰ ਤੇ ਉਹਨਾਂ ਦੇ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸ ਬਾਬਤ ਗੱਲਬਾਤ ਕਰਾਂਗੇ, ਸਾਡੇ ਨਾਲ ਪਰਿਵਾਰ ਦੇ ਵਿੱਚੋਂ ਹੀ ਇੱਕ ਸਦੱਸਿਆ ਮੌਜੂਦ ਹੈ, ਹਰਕੀਰਤ ਸਿੰਘ ਜੀ। ਅਕਸਰ ਤੁਸੀਂ ਅ, ਦੇਖਦੇ ਹੋ ਕਿ ਇਤਿਹਾਸਿਕ ਸਥਾਨਾਂ ਤੇ ਸੇਵਾਵਾਂ ਨਿਭਾਉਂਦੇ ਨੇ ਤੇ ਗੁਰਦੁਆਰਾ ਥੜਾ ਸਾਹਿਬ ਜੀ ਦੇ ਮੈਨੇਜਰ ਵੀ ਨੇ। ਗੱਲਬਾਤ ਕਰ ਲਾਂਗੇ ਕਿਉਂਕਿ ਇਹਨਾਂ ਦੇ ਸਿਸਟਰ ਸੀ ਜਿਨ੍ਹਾਂ ਦਾ ਕਤਲ ਕਰ ਦਿੱਤਾ ਗਿਆ, ਜੀਜਾ ਜੀ ਸੀ ਜਿਹੜੇ ਕਿ ਥੋੜਾ ਹੀ ਟਾਈਮ ਹੋਇਆ ਸ਼ਾਇਦ ਵਿਜ਼ਟਰ ਵੀਜ਼ੇ ਤੇ ਇੰਡੀਆ ਤੋਂ ਆਪ ਕੈਨੇਡਾ ਜਾਂਦੇ ਨੇ। ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਰਕੀਰਤ ਸਿੰਘ ਜੀ, ਪਹਿਲਾਂ ਤਾਂ ਅਸੀਂ ਇਹੀ ਜਾਣਨਾ ਚਾਹੁੰਦੇ ਹਾਂ, ਲਗਾਤਾਰ ਕੇਸ ਤਾਂ ਬਹੁਤ ਵੱਧ ਰਹੇ ਨੇ, ਹਾਲਾਂਕਿ ਇਹ ਵੀ ਕਿਹਾ ਜਾਂਦਾ ਕਿ ਕੈਨੇਡਾ ਦੇ ਵਿੱਚ ਹੁਣ ਕੋਈ ਸੇਫ ਨਹੀਂ ਹੈਗਾ, ਪਰ ਇਹ ਤਾਂ ਬਹੁਤ ਹੀ ਦੁਖਦਾਈ ਘਟਨਾ ਸਾਹਮਣੇ ਆਈ ਹੈ ਕਿ ਕਿ ਅੰਨ੍ਹੇਵਾਹ ਗੋਲੀਆਂ ਮਾਰ ਕੇ ਉਹਨਾਂ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ।
ਜੀ ਜੀ ਸਾਡੇ ਭਣੇਵੀਂ ਅਤੇ ਭਾਂਜਾ ਜੋ ਕਿ ਸਟੱਡੀ ਵੀਜ਼ੇ 'ਤੇ ਗਏ ਸਨ, ਜੋ ਕਿ ਉੱਥੋਂ ਦੇ ਪੀ ਆਰ ਨੇ।
ਜੀ। ਹੂੰ।
ਬੱਚੇ ਉੱਥੇ ਸਨ, ਬੱਚਿਆਂ ਨੂੰ ਮਿਲਣ ਵਾਸਤੇ ਅਗਸਤ ਦੇ ਵਿੱਚ ਇੱਥੋਂ ਗਏ ਨੇ ਜੀ।
ਜੀ।
ਅਗਸਤ 'ਚ ਗਏ ਨੇ ਅਤੇ ਬੱਚਿਆਂ ਨੇ ਵਾਰ-ਵਾਰ ਬੁਲਾਉਂਦੇ ਸਨ ਕਿ ਸਾਡੇ ਕੋਲ ਆਓ।
ਹੂੰ।
ਕਾਫੀ ਟਾਈਮ ਹੋ ਗਿਆ ਸੀ ਉਹਨਾਂ ਨੂੰ ਗਿਆ ਨੂੰ।
ਬਿਲਕੁਲ।
ਅਗਸਤ 'ਚ ਗਏ, ਜੀਜਾ ਸਾਡੇ ਦਾ ਜੀਜਾ ਜੀ ਦਾ ਬਰਥਡੇ ਸੀ ਤੇ ਉਹਨਾਂ ਕਿਹਾ ਜੀ ਇੱਥੇ ਆਓ, ਅਸੀਂ ਬਰਥਡੇ ਇਕੱਠੇ ਸੈਲੀਬ੍ਰੇਟ ਕਰਾਂਗੇ।
ਜੀ। ਇਕੱਠੇ ਸੈਲੀਬ੍ਰੇਟ ਕਰਾਂਗੇ।
ਵੀਹ ਤਰੀਕ ਦੀ ਜੋ ਰਾਤ ਹੈ, ਉੱਥੇ ਸਾਡੇ ਜੀਜਾ ਜੀ ਅਤੇ ਭਣੇਵੀਂ ਇਹ ਮਾਰਕੀਟ ਗਏ ਸਨ।
ਹੂੰ।
ਭਣੇਵਾਂ ਜਿਹੜਾ ਟਰੱਕ ਲੈ ਕੇ ਉਹ ਟਰੱਕ ਚਲਾਉਂਦਾ ਸੀ, ਉਹ ਯੂ ਐਸ ਏ ਟਰੱਕ 'ਤੇ ਗਿਆ ਹੋਇਆ ਸੀ।
ਜੀ। ਸਾਰੀ ਫੈਮਿਲੀ ਗੁਰਸਿੱਖ ਸੀ, ਨਾਮ ਸਿਮਰਨ ਦਾ।
ਸਾਰੀ ਫੈਮਿਲੀ ਗੁਰਸਿੱਖ ਸੀ ਜੀ, ਸਾਰੇ ਨਾਮ ਸਿਮਰਨ ਵਾਲੇ। ਸਾਡੇ ਜੀਜਾ ਜੀ ਦਮਾਲਾ ਬੰਨ੍ਹਦੇ ਸਨ, ਭੈਣ ਜੀ ਵੀ ਦਮਾਲਾ ਬੰਨ੍ਹਦੇ ਸਨ, ਭਣੇਵੀਂ ਭਣੇਵਾਂ ਸਾਰੇ ਦਮਾਲਾ ਬੰਨ੍ਹਦੇ ਸਨ, ਗੁਰਸਿੱਖ ਗੁਰਸਿੱਖ ਫੈਮਿਲੀ ਸਾਰੇ ਸੀ।
ਹੂੰ। ਹੂੰ। ਦਸਤਾਰ ਸਜਾਉਂਦੇ ਸੀ ਜੀ। ਹੂੰ।
ਤੇ ਜੀਜਾ ਜੀ ਤੇ ਭਣੇਵੀਂ ਸਾਡੇ ਜਦੋਂ ਬਾਹਰੋਂ ਘਰ ਆਉਂਦੇ ਨੇ, ਉਹਨਾਂ ਦੇ ਪਿੱਛੇ ਹੀ ਕੋਈ ਬੰਦੇ ਆਉਂਦੇ ਨੇ ਜੋ ਕਿ ਆਉਂਦਿਆਂ ਹੀ ਬਰੇਸ਼ਟ ਮਾਰਦੇ ਨੇ ਤੇ ਆਉਂਦਿਆਂ ਹੀ ਅੰਨ੍ਹੇਵਾਹ ਗੋਲੀਆਂ ਚਲਾ ਦਿੰਦੇ ਨੇ।
ਹੂੰ ਜੀ ਜੀ। ਕੋਈ ਲੁੱਟ ਖੋਹ ਦਾ ਕੇਸ ਸੀ? ਕੋਈ ਘਰ ਦੇ ਵਿੱਚ ਕੋਈ ਚੋਰੀ ਕਰਨ ਲਈ ਆਏ ਸੀ?
ਨਹੀਂ, ਕੋਈ ਲੁੱਟ ਖੋਹ ਚੋਰੀ ਵਾਲੀ ਐਸੀ ਤੇ ਕੋਈ ਵਾਰਦਾਤ ਸਾਹਮਣੇ ਆਈ ਨਹੀਂ ਜੀ। ਨਾ ਹੀ ਉਹਨਾਂ ਨੇ ਕੋਈ ਲੁੱਟ ਖੋਹ ਕੀਤੀ ਏ, ਨਾ ਹੀ ਉਹ ਲੁੱਟ ਖੋਹ ਕਰਨ ਪਏ ਨੇ।
ਜੀ ਜੀ।
ਜਦੋਂ ਉਹ ਐਂਟਰ ਹੋਏ ਨੇ, ਐਂਟਰ ਹੁੰਦੇ ਹੀ ਉਹਨਾਂ ਗੋਲੀਆਂ ਚਲਾ ਦਿੱਤੀਆਂ ਨੇ, ਜਿੱਥੇ ਸਾਡੇ ਜੀਜਾ ਜੀ ਨੂੰ ਵੀ ਅਠਾਰਾਂ ਵੀਹ ਗੋਲੀਆਂ ਲੱਗੀਆਂ ਨੇ, ਉਹਨਾਂ ਦੀ ਮੌਕੇ 'ਤੇ ਡੈਥ ਹੋ ਜਾਂਦੀ ਹੈ।
ਓਕੇ। ਹਾਂ ਜੀ।
ਅਤੇ ਭੈਣ ਜਿਹੜੀ ਸੀ ਉਹ ਨੂੰ ਵੀ ਪੰਦਰਾਂ ਸੋਲਾਂ ਗੋਲੀਆਂ ਲੱਗੀਆਂ, ਜੋ ਕਿ ਹੋਸਪਿਟਲ ਦੇ ਵਿੱਚ ਪੰਜ ਛੇ ਦਿਨ ਉਹਨਾਂ ਸਰਵਾਈਵ ਕੀਤਾ।
ਹਾਂ ਜੀ।
ਵੀਹ ਤਰੀਕ ਦੀ ਇਹ ਘਟਨਾ ਸੀ ਅਤੇ ਤਕਰੀਬਨ ਚਾਰ ਦਸੰਬਰ ਨੂੰ ਉਹਨਾਂ ਦੀ ਵੀ ਹੋਸਪਿਟਲ ਦੇ ਵਿੱਚ ਡੈਥ ਹੋ ਜਾਂਦੀ ਹੈ।
ਹੂੰ ਜੀ। ਮਤਲਬ ਕਿ ਗੋਲੀਆਂ ਕਿੰਨੇ ਤਰੀਕ ਨੂੰ ਵੱਜਦੀਆਂ ਨੇ?
ਗੋਲੀਆਂ ਵੀਹ ਤਰੀਕ ਨੂੰ, ਵੀਹ ਨਵੰਬਰ ਨੂੰ ਰਾਤੀ ਤਕਰੀਬਨ ਸਾਢੇ ਗਿਆਰਾਂ ਵਜੇ ਦੀ ਇਹ ਘਟਨਾ ਹੈ ਰਾਤ ਦੀ।
ਨਵੰਬਰ। ਜੀ। ਓਕੇ।
ਭਣੇਵੀਂ ਸਾਡੇ ਨੂੰ ਵੀ ਬਾਰਾਂ ਤੇਰਾਂ ਗੋਲੀਆਂ ਵੱਜੀਆਂ ਨੇ।
ਤੇ ਤੇਰਾਂ ਦਿਨ ਲਗਾਤਾਰ ਹਸਪੀਟਲ ਦੇ ਵਿੱਚ ਰਹੇ ਨੇ।
ਤੇਰਾਂ ਦਿਨ ਹੋਸਪਿਟਲ ਦੇ ਵਿੱਚ ਰਹੇ ਨੇ।
ਜੀ। ਤੇ ਬੱਚੀ ਸੇਫ ਆ ਜਾਂ ਉਹਨੂੰ ਵੀ?
ਬੱਚੀ ਹਾਲੇ ਵੀ ਹੋਸਪਿਟਲ ਦੇ ਵਿੱਚ ਹੈ ਜੀ।
ਓਕੇ।
ਉਹਨੂੰ ਇੱਕ ਵਾਰੀ ਮਾੜੀ ਜਿਹੀ ਹੋਸ਼ ਆਈ ਸੀ, ਪਰ ਜਦੋਂ ਉਹਨੂੰ ਪਤਾ ਲੱਗਾ ਕਿ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ ਹੈ, ਉਹ ਨੂੰ ਫਿਰ ਹੋਸ਼ ਨਹੀਂ ਆਈ।
ਜੀ। ਹਾਂ ਜੀ।
ਉਹ ਹੁਣ ਬੇਹੋਸ਼ ਹੈ ਹੋਸਪਿਟਲ ਦੇ ਵਿੱਚ।
ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆ ਜੀ।
ਹਾਂਜੀ, ਕਿਉਂਕਿ ਗੋਲੀਆਂ ਬਹੁਤ ਜ਼ਿਆਦਾ, ਉਹਨੂੰ ਵੀ ਬਾਰਾਂ ਤੇਰਾਂ ਗੋਲੀਆਂ ਵੱਜੀਆਂ ਹੋਈਆਂ ਨੇ, ਉਹਦੇ ਨਾਲ ਬੱਚੀ ਵੀ ਹਾਲੇ ਹੋਸਪਿਟਲ ਦੇ ਵਿੱਚ ਉਹ ਵੀ।
ਹਰਭਜਨ ਕੌਰ ਜੀ ਦੀ ਕਦੋਂ ਡੈਥ ਹੁੰਦੀ ਹੈ?
ਹਰਭਜਨ ਕੌਰ ਜੀ ਦੀ ਡੈਥ ਹੁੰਦੀ ਜੀ ਚਾਰ ਤਰੀਕ ਨੂੰ, ਚਾਰ ਦਸੰਬਰ ਨੂੰ।
ਚਾਰ ਦਸੰਬਰ ਨੂੰ। ਜੀ
ਉਹ ਕੁਛ ਦਿਨ ਹੋਸਪਿਟਲ 'ਚ ਰਹੇ, ਉਸ ਤੋਂ ਬਾਅਦ ਚਾਰ ਤਰੀਕ ਨੂੰ ਉਹਨਾਂ ਦੀ ਡੈਥ ਹੋ ਜਾਂਦੀ ਹੈ।
ਜੀ। ਇੱਥੋਂ ਵਿਜ਼ਟਰ ਵੀਜ਼ੇ ਤੇ ਜਾਂਦੇ ਨੇ, ਹਜੇ ਮਹੀਨਾ ਹੀ ਹੋਇਆ ਹੁੰਦਾ ਗਿਆ ਨੂੰ, ਦੋ ਤਿੰਨ ਮਹੀਨੇ।
ਹਾਂ, ਇਹ ਆ ਇੱਥੇ ਵਿਜ਼ਟਰ ਵੀਜ਼ੇ 'ਤੇ ਹੀ ਗਏ ਸਨ, ਕਿਉਂਕਿ ਭਾਰਤ ਦੇ ਨਾਗਰਿਕ ਸਨ, ਇਹਨਾਂ ਕੋਲ ਇੰਡੀਅਨ ਪਾਸਪੋਰਟ ਸਨ।
ਜੀ। ਹੂੰ ਹੂੰ।
ਵਿਜ਼ਟਰ ਵੀਜ਼ੇ 'ਤੇ ਹੀ ਇਹ ਕੈਨੇਡਾ ਗਏ ਹੋਏ ਸਨ।
ਕੋਈ ਦੁਸ਼ਮਣੀ ਤਾਂ ਨਹੀਂ ਸੀ ਕਿਸੇ ਨਾਲ ਕੋਈ ਆਪਸੀ?
ਨਹੀਂ, ਦੁਸ਼ਮਣੀ ਤੇ ਦੇਖੋ ਜੀ, ਇੱਥੇ ਬੱਚੇ ਬਾਹਰ ਸਨ, ਇੱਥੇ ਵੀ ਇਹ ਦੋਨੋਂ ਸਾਡੇ ਜੀਜਾ ਜੀ ਅਤੇ ਭੈਣ ਜੀ ਨਾਮ ਸਿਮਰਨ ਵਾਲੇ ਸਨ।
ਹੂੰ
ਜ਼ਿਆਦਾਤਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਸਮਾਗਮ, ਕੀਰਤਨ ਸਮਾਗਮ ਹੁੰਦਾ ਸੀ ਅਤੇ ਉੱਥੇ ਰਹਿੰਦੇ ਸਨ।
ਹੂੰ। ਸਮਾਗਮਾਂ ਤੇ ਹੀ ਰਹਿੰਦੇ ਸੀ।
ਹਾਂਜੀ, ਸਮਾਗਮਾਂ 'ਤੇ ਜ਼ਿਆਦਾਤਰ ਰਹਿੰਦੇ ਹੁੰਦੇ ਸਨ।
ਹੂੰ
ਕੋਈ ਇਹਨਾਂ ਦੀ ਇੱਥੇ ਵੀ ਕਿਸੇ ਨਾਲ ਕੋਈ ਦੁਸ਼ਮਣੀ, ਵੈਰ ਵਿਰੋਧ ਨਹੀਂ ਸੀ।
ਹੂੰ।
ਅਤੇ ਕੈਨੇਡਾ 'ਤੇ ਹਾਲੇ ਗਏ ਨੂੰ ਇੱਕ ਮਹੀਨਾ ਹੋਇਆ ਸੀ, ਉੱਥੇ ਜਾ ਕੇ ਦੁਸ਼ਮਣੀ ਕੀ ਹੋਣੀ ਸੀ?
ਜੀ
ਜਿਨ੍ਹਾਂ ਇੱਥੇ ਬੜੇ ਪਿਆਰ ਨਾਲ ਰਹਿੰਦੇ ਸਨ ਅਤੇ ਉਹਨਾਂ ਉੱਥੇ ਜਾ ਕੇ ਦੁਸ਼ਮਣੀ ਕਿਸੇ ਨਾਲ ਕੀ ਕਰਨੀ ਸੀ?
ਜੀ।
ਇਹੋ ਜਿਹੀ ਕੋਈ ਨਾ ਤਾਂ ਦੁਸ਼ਮਣੀ ਵਾਲੀ ਗੱਲ ਸੀ ਅਤੇ ਨਾ ਹੀ ਕੋਈ ਲੁੱਟ ਖੋਹ ਵਾਲੇ।
ਇਨਵੈਸਟੀਗੇਸ਼ਨ ਚੱਲ ਰਹੀ ਹੈ, ਕੋਈ ਕਾਰਵਾਈ?
ਹਾਂ, ਦੇਖੋ, ਕੈਨੇਡੀਅਨ ਪੁਲਿਸ ਉੱਥੇ ਕਰ ਰਹੀ ਹੈ, ਇਨਵੈਸ ਇਨਵੈਸਟੀਗੇਸ਼ਨ ਕਰ ਰਹੇ ਨੇ, ਪਰ ਹਾਲੇ ਤੱਕ ਕੋਈ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਕਾਰਨ ਕੀ ਹੈ।
ਜੀ। ਮੰਗ ਕੀ ਕਰਦੇ ਹੋ ਭਾਰਤ ਸਰਕਾਰ ਨੂੰ ਵੀ ਤੁਸੀਂ?
ਦੇਖੋ, ਮੰਗ ਇਹ ਕਰਨੇ ਆ ਕਿ ਭਾਰਤ ਸਰਕਾਰ ਤੋਂ ਹੀ ਮੰਗ ਕਰਨੇ ਆ ਕਿ ਸਾਡੇ ਭਾਰਤ ਦੇ ਵਸਨੀਕ ਸਨ ਅਤੇ ਭਾਰਤ ਨੂੰ ਉਹਨਾਂ ਦੀ ਜਿਹੜੀ ਇਹ ਪੈਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਇੱਥੋਂ ਦੇ ਵਾਸੀ ਸਨ।
ਹੂੰ ਜੀ। ਹੂੰ
ਜੇ ਸਾਡੇ ਇੱਥੋਂ ਦੇ ਵਾਸੀ ਨੇ ਤਾਂ ਸਾਡੀ ਭਾਰਤ ਸਰਕਾਰ ਹੀ ਸਾਡੀ ਰੱਖਿਆ ਕਰੇਗੀ। ਅਤੇ ਕੈਨੇਡਾ ਦੇ ਵਿੱਚ ਸਾਡੇ ਨਾਲ ਜਾ ਕੇ ਇੰਨੀ ਇਹ ਦੁਖਦਾਈ ਘਟਨਾ ਵਾਪਰੀ ਹੈ, ਅਤੇ ਇਹਦੇ ਲਈ ਅਸੀਂ ਮੰਗ ਕਰਨੇ ਹਾਂ ਕਿ ਭਾਰਤ ਸਰਕਾਰ ਵੀ।
ਜੀ। ਪਹਿਚਾਣ ਦੇ ਵਿੱਚ ਵੀ ਨਹੀਂ ਆਏ ਉਹ ਜਿਨ੍ਹਾਂ ਨੇ ਮਾਰੇ?
ਨਹੀਂ, ਪਹਿਚਾਣ 'ਚ ਨਹੀਂ ਆਏ।
ਕੋਈ ਸੀਸੀਟੀਵੀ ਫੁਟੇਜ?
ਪਹਿਚਾਣ ਤਾਂ ਇਸ ਤਰ੍ਹਾਂ ਫਿਰ ਜੀ, ਤਿੰਨ ਘਰ 'ਚ ਵੀ ਜੀ ਸਨ, ਤਿੰਨਾਂ ਨੂੰ ਹੀ ਗੋਲੀਆਂ ਵੱਜ ਗਈਆਂ ਅਤੇ ਉਹਨਾਂ ਤੋਂ ਪਹਿਚਾਣਨ ਵਾਲਾ ਤਾਂ ਕੋਈ ਹੈ ਹੀ ਨਹੀਂ, ਦੋ ਤੇ ਬਚੇ ਹੀ ਨਹੀਂ।
ਜੀ। ਜੀ।
ਹੁਣ ਭਨੇਵੀਂ ਹੋਸ਼ 'ਚ ਆਏਗੀ, ਹਾਲੇ ਉਹ ਬੇਹੋਸ਼ ਏ, ਉਸ ਟਾਈਮ ਤੱਕ ਜੇ ਉਹਨੇ ਵੇਖਿਆ ਵੀ ਹੋਏਗਾ ਤੇ ਕੀ ਪਤਾ ਪਹਿਚਾਣ ਰਹਿੰਦੀ ਹੈ ਕਿ ਨਹੀਂ ਰਹਿੰਦੀ, ਕਿਉਂਕਿ ਡਾਕਟਰ ਕਹਿ ਰਹੇ ਨੇ ਕਿ ਇਹਨੂੰ ਹਾਲੇ ਵੀ ਜੇ ਨੋਰਮਲ ਜ਼ਿੰਦਗੀ 'ਚ ਆਉਣ ਵਾਸਤੇ ਘੱਟ ਤੋਂ ਘੱਟ ਤਿੰਨ ਚਾਰ ਸਾਲ ਲੱਗ ਜਾਣਗੇ।
ਜੀ। ਹੂੰ। ਜੀ।
ਹਾਂਜੀ।
ਬਿਲਕੁਲ। ਸੋ ਆਪਾਂ ਕੈਨੇਡਾ ਤੋਂ ਚਸ਼ਮਦੀਦ ਗਵਾਹ ਜਿਹੜੇ ਹੈਗੇ ਆ ਉਹਨਾਂ ਨੂੰ ਵੀ ਲਵਾਂਗੇ, ਕਿਉਂਕਿ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਉਹਨਾਂ ਦੇ ਵੀ ਨਾਲ ਜਿਹੜੇ ਫੋਨਾਂ 'ਤੇ ਗੱਲਬਾਤ ਹੁੰਦੀ ਹੈ ਪੁਲਿਸ ਵਾਲਿਆਂ ਦੀ, ਤਾਂ ਗੱਲਬਾਤ ਉਹਨਾਂ ਨਾਲ ਵੀ ਕਰ ਲਾਂਗੇ। ਫੋਨ ਤੁਸੀਂ ਦੇਖ ਸਕਦੇ ਹੋ, ਇਹ ਫੋਨ 'ਤੇ ਕਾਲ ਲਿਆ ਹੋਇਆ। ਗੁਰਦਿੱਤ ਸਿੰਘ ਸਾਡੇ ਨਾਲ ਨੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਜਿਹੜੀ ਘਟਨਾ ਸਾਹਮਣੇ ਆ ਰਹੀ ਹੈ, ਕਿਸ ਤਰ੍ਹਾਂ ਵਾਪਰਦੀ ਹੈਗੀ ਆ, ਕਿਵੇਂ ਪਰਿਵਾਰ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ ਹੈ?
ਹਾਂਜੀ, ਇਹ ਵੀਹ ਨਵੰਬਰ ਦੀ ਘਟਨਾ ਜੀ ਦੋ ਹਜ਼ਾਰ ਤੇਈ ਦੀ, ਰਾਤ ਨੂੰ ਸਾਢੇ ਕੁ ਗਿਆਰਾਂ ਵਜੇ।
ਜੀ। ਹੂੰ।
ਹਾਂਜੀ, ਮੈਂ ਉਦੋਂ ਕੰਮ ਤੇ ਹੁੰਦਾ ਜੀ, ਤੇ ਉਦੋਂ ਮੇਰੇ ਦੋਸਤ ਦੀ ਕਾਲ ਆਉਂਦੀ ਮੈਨੂੰ ਆਪਣੇ ਘਰੇ ਗੋਲੀਆਂ ਚੱਲ ਗਈਆਂ ਹਨ।
ਜੀ। ਹੂੰ।
ਤੇ ਮੈਂ ਸਵੇਰੇ ਪਹੁੰਚਦਾ ਜੀ, ਤੇ ਉਦੋਂ ਪਹਿਲਾਂ ਮਾਤਾ ਜੀ ਹਰੀ ਸਾਰੇ ਹਸਪਤਾਲ ਦੇ ਵਿੱਚ ਹੁੰਦੇ ਆ।
ਹੂੰ। ਜੀ।
ਤੇ ਹਾਂਜੀ, ਵੀਹ ਵੀਹ ਬਾਈ ਬਾਈ ਗੋਲੀਆਂ, ਮਾਤਾ ਦੇ ਬਾਈ ਤੇਈ ਗੋਲੀਆਂ ਲੱਗਦੀਆਂ, ਅਹ ਭੈਣ ਦੇ ਤੇਰਾਂ ਚੌਦਾਂ ਗੋਲੀਆਂ ਲੱਗਦੀਆਂ, ਇੱਦਾਂ ਕਰਕੇ ਉਹ।
ਜੀ।
ਹਾਂਜੀ,
ਹੋਇਆ ਕੀ ਸੀ? ਮਤਲਬ ਕਿ ਪੂਰੀ ਘਟਨਾ ਇਹ ਵਾਪਰੀ ਕਿੱਦਾਂ ਹੈਗੀ ਆ, ਕੋਈ ਪਤਾ ਲੱਗਾ, ਕੋਈ ਪ੍ਰੂਫ ਸਾਹਮਣੇ ਆਏ ਕੋਈ?
ਇਹ ਜੀ ਨਹੀਂ, ਪ੍ਰੂਫ ਤਾਂ ਜੀ ਜਦੋਂ ਇਸ ਜਦੋਂ ਮੈਂ ਆਪਣੇ ਦੋਸਤ ਤੋਂ ਸੁਣਿਆ ਕਿ ਘਰੇ ਗੋਲੀਆਂ ਚੱਲ ਗਈਆਂ, ਸਭ ਤੋਂ ਪਹਿਲਾਂ ਮੇਰੇ ਦਿਮਾਗ ਦੇ ਵਿੱਚ ਇਹੀ ਗੱਲ ਆਉਂਦੀ ਹੈ ਕਿ ਸਾਡੇ ਘਰੇ ਚਾਰ ਦਿਨ ਪਹਿਲਾਂ ਪੁਲਿਸ ਆ ਕੇ ਜਾਂਦੀ ਹੈ ਨਾ ਜੀ।
ਹੂੰ। ਓਕੇ।
ਉਹ ਅਸੀਂ ਹੁਣ ਪਤਾ ਕਰਦੇ ਹਾਂ, ਸਾਨੂੰ ਉਹ ਜਿਹੜਾ ਅਸੀਂ ਵੈਸੇ ਮੇਰੇ ਦੋਸਤ ਨਾਲ ਗੱਲ ਕਰਦੇ ਆ ਮਾਤਾ ਜੀ, ਕਿਉਂਕਿ ਉਹਨਾਂ ਨੂੰ ਅੰਗਰੇਜ਼ੀ ਨਹੀਂ ਆਉਂਦੀ ਕਿ ਚਾਰ ਦਿਨ ਪਹਿਲਾਂ ਕੀ ਕਰਨਾ ਆਉਂਦੀ ਆ, ਉਹ ਗੱਲ ਮੈਂ ਆਪਣੇ ਦੋਸਤ ਨਾਲ ਕਰਵਾ ਦਿੰਦਾ।
ਹਾਂ। ਜੀ ਜੀ। ਹੂੰ। ਹੂੰ।
ਤੇ ਉਦੋਂ ਉਹ ਪਾਸਪੋਰਟ ਵਗੈਰਾ ਮਾਤਾ ਪਿਤਾ ਦੇ ਮੰਗਦੇ ਆ ਮੇਰੇ ਦੇ, ਉਦੋਂ ਦੋਨੇ ਜਾਣੇ ਘਰੇ ਹੁੰਦੇ ਨੇ ਉਸ ਵਕਤ।
ਓਕੇ।
ਹਾਂਜੀ, ਤੇ ਚਾਰ ਦਿਨ ਬਾਅਦ ਇਹ ਘਟਨਾ ਵਾਪਰ ਜਾਂਦੀ ਹੈ।
ਜੀ। ਮਤਲਬ ਪਾਸਪੋਰਟ ਦੀ ਕੋਈ ਫੋਟੋ ਵਗੈਰਾ ਵੀ ਖਿੱਚੀ ਉਹਨਾਂ ਨੇ ਜਾਂ ਖਾਲੀ ਦੇਖ ਕੇ ਹੀ ਚਲੇ ਜਾਂਦੇ ਨੇ?
ਹਾਂਜੀ, ਦੇਖੋ, ਦੇਖਣਾ ਹੋਵੇ, ਫੋਟੋ ਖਿੱਚਣਾ ਹੋਵੇ, ਅਗਲੇ ਜਿਹੜੇ ਕਿ ਹੋਮਿਸਾਈਡ ਇਨਵੈਸਟੀਗੇਸ਼ਨ ਦੇ ਆ, ਉਹਨਾਂ ਨੂੰ ਸਾਰਾ ਦੇਖ ਕੇ ਉਹਦਾ ਇੱਕ ਯਾਦ ਹੁੰਦਾ ਨਾ ਜੀ, ਕਿਉਂਕਿ ਸਾਨੂੰ ਤਾਂ ਪਤਾ ਹੈ ਕਿਉਂਕਿ ਉਹਨਾਂ ਨੇ, ਅਸੀਂ ਉਹ ਕਾਰਡ ਲੱਭਦੇ ਸੀ, ਪੰਜ ਦਿਨ ਸਾਡਾ ਘਰ ਸੀਲ ਤੇ ਕੀਤਾ ਹੋਇਆ ਸੀ ਨਾ ਜੀ, ਤੇ ਉਸ ਤੋਂ ਬਾਅਦ ਜਦੋਂ ਅਸੀਂ ਕਾਰਡ ਲੱਭਿਆ, ਲੱਭਿਆ ਨਹੀਂ, ਪਰ ਅਖੀਰ ਤੇ ਡੈਡੀ ਦੇ ਪਾਸਪੋਰਟ ਦੇ ਵਿੱਚੋਂ ਲੱਭਦਾ ਹੈ ਕਾਰਡ, ਤਾਂ ਮਤਲਬ ਪੱਕੀ ਗੱਲ ਹੈ ਕਿ ਉਹ ਸਾਰਾ ਕੁਛ ਪਾਸਪੋਰਟ ਵਗੈਰਾ ਵੇਖ ਕੇ ਜਾਂਦੇ ਆ ਨਾ, ਉਹ ਮੰਗਦੇ ਆ।
ਜੀ ਜੀ। ਜੀ। ਓ ਜੀ।
ਹੁਣ ਸਾਨੂੰ ਪਹਿਲਾਂ ਇਹ ਨਹੀਂ ਸੀ ਕਨਫਰਮ ਵੀ ਉਹਨਾਂ ਨੇ ਵਿਖਾਇਆ ਜੀ ਨਹੀਂ, ਪਰ ਉਹਦਾ ਸਬੂਤ ਸਾਨੂੰ ਆਪ ਹੀ ਉਹ ਪਾਸਪੋਰਟ ਜਦੋਂ ਕਾਰਡ ਉਹਦੇ ਵਿੱਚ ਹੁੰਦਾ ਸਾਨੂੰ ਮਿਲ ਜਾਂਦਾ ਉਸ ਚੀਜ਼ ਦਾ।
ਹੂੰ। ਜੀ। ਕੋਈ ਫੋ ਸੀ ਸੀ ਟੀ ਵੀ ਫੁਟੇਜ ਨਹੀਂ ਸੀ, ਕੈਮਰਾ ਵਗੈਰਾ ਲੱਗਾ ਸੀ ਉੱਥੇ ਕੋਈ?
ਨਹੀਂ, ਉਹ ਦੂਰ ਸੀ ਜੀ ਕੈਮਰਾ, ਮਤਲਬ ਨਾਲ ਯਾਰਡ ਸੀ, ਤਾਂ ਕਰਕੇ ਉਹ ਸਾਡੇ ਘਰ ਦੇ ਵਿੱਚ ਨਹੀਂ ਸੀ ਹੈਗਾ ਕੈਮਰਾ।
ਹੂੰ। ਜੀ। ਐਸੀ ਕੀ ਉਹ ਬਜ਼ੁਰਗਾਂ ਨੇ ਗਲਤੀ ਕਰ ਦਿੱਤੀ ਸੀ ਕਿ ਉਹਨਾਂ ਬਜ਼ੁਰਗਾਂ ਨੂੰ ਵੀ ਨਹੀਂ ਸ਼- ਬਖਸ਼ਿਆ ਗਿਆ, ਇੰਨੇ ਅੰਨ੍ਹੇਵਾਹ ਗੋਲੀਆਂ ਮਾਰ ਕੇ ਜਿਹੜਾ ਉਹਨਾਂ ਨੂੰ ਮਾਰ ਦਿੱਤਾ ਗਿਆ?
ਹਾਂਜੀ। ਉਹਨਾਂ ਨੇ ਜੀ ਕੈਨੇਡਾ ਆਉਣ ਦੀ ਗਲਤੀ ਜਾਪਦੀ ਹੈ ਸਾਨੂੰ, ਤੇ ਇਹੀ ਵੀ ਅਸੀਂ ਉਹਨਾਂ ਨੂੰ ਸੱਦਿਆ ਤਾਂ ਅਸੀਂ ਗਲਤ ਕੀਤਾ। ਅਸੀਂ ਤੇ ਇਹੀ ਸੋਚਦੇ ਹਾਂ ਹੁਣ, ਕਿਉਂਕਿ ਕੈਨੇਡਾ ਦੇ ਵਿੱਚ ਤਾਂ ਸੇਫਟੀ ਦਾ ਇਸ਼ੂ ਸਭ ਤੋਂ ਵੱਡਾ ਮੰਨਿਆ ਜਾਂਦਾ ਵੀ ਇੱਥੇ ਬਹੁਤ ਸੇਫ ਹੈ।
ਹੂੰ।
ਇਸ ਕਰਕੇ ਵੀ ਸਾਰੇ ਮੁਲਕਾਂ ਤੋਂ ਇੱਥੇ ਲੋਕ ਆਪਣੀ ਨਾਗਰਿਕਤਾ ਲੈਂਦੇ ਆ, ਹਨਾ।
ਹੂੰ। ਬਿਲਕੁਲ।
ਹਾਂਜੀ, ਤੇ ਉਹ ਵੀ ਤੁਸੀਂ ਦੇਖੋ, ਅਸੀਂ ਕਦੇ ਕੈਨੇਡਾ 'ਚ ਅੱਜ ਤੱਕ ਕੋਈ ਵੀ ਇਹੋ ਜਿਹਾ ਕੇਸ ਨਹੀਂ ਹੋਇਆ ਹੈਗਾ ਕਿ ਹੋਮੀਸਾਈਡ ਬ੍ਰਾਂਚ ਦੀ ਆ ਕੇ ਜਾਂਦੀ, ਸਾਨੂੰ ਹੁਣ ਪਤਾ ਲੱਗਦਾ। ਹੋਮੀਸਾਈਡ ਕਤਲ ਦਾ ਜਿਹੜਾ ਅਦਾਰਾ ਹੁੰਦਾ ਪੁਲਿਸ ਦਾ, ਉਹ ਵੱਖਰਾ ਹੁੰਦਾ ਜੀ। ਉਹ ਸਾਡੇ ਕੋਲ ਆ ਕੇ ਜਾਂਦੇ ਆ ਚਾਰ ਦਿਨ ਪਹਿਲਾਂ।
ਹੂੰ।
ਉਹ ਤਾਂ ਹਾਂਜੀ, ਉਹ ਇਹਨਾਂ ਨੂੰ ਖਬਰ ਜ਼ਰੂਰ ਹੁੰਦੀ ਏਜੰਸੀਆਂ ਨੂੰ।
ਇਹ ਵੀ ਇਨਫੋਰਮੇਸ਼ਨ ਮਿਲੀ ਹੈ ਕਿ ਉਹ ਉਹ ਰੀਅਲ ਰੀਅਲ ਪੁਲਿਸ ਸੀ ਜਾਂ ਕੋਈ ਫੇਕ ਸੀ? ਕਿਉਂਕਿ ਜਿਸ ਤਰੀਕੇ ਦੇ ਨਾਲ ਤੁਸੀਂ ਦੱਸਦੇ ਹੋ ਕਿ ਪੰਜ ਦਿਨਾਂ ਬਾਅਦ ਘਟਨਾ ਵਾਪਰ ਜਾਂਦੀ ਆ, ਕੀ ਇਹ ਵੀ ਸਾਹਮਣੇ ਆਇਆ ਕਿ ਉਹ ਰੀਅਲ ਪੁਲਿਸ ਸੀ ਜਾਂ ਫੇਕ ਸੀ? ਕਿਉਂਕਿ ਕਈ ਵਾਰ ਇਹ ਵੀ ਹੁੰਦਾ ਆ ਕਿ ਜੇ ਕਿਸੇ ਨੇ ਰੰਜਿਸ਼ ਦੇ ਤਹਿਤ ਕੀਤਾ ਜਾਂ ਪ੍ਰੀ ਪਲਾਨ ਕੀਤਾ ਤਾਂ ਵੀ ਅ, ਕੋਈ ਸੂਚਨਾ ਤੁਹਾਨੂੰ ਹੋਵੇ।
ਦੇਖੋ, ਜੇ ਫੇਕ ਸੀ ਤਾਂ ਵੀ ਇਸ ਸਿਸਟਮ ਤੇ ਸਵਾਲ ਉੱਠਦਾ ਵੀ ਤੁਹਾਡੀਆਂ ਵਰਦੀਆਂ, ਤੁਹਾਡੀਆਂ ਗੱਡੀਆਂ, ਕੌਣ ਇੱਥੇ ਸਿਸਟਮ ਦੇ ਕਿੱਡੇ ਵੱਡੇ ਗਰੋਹ ਨੇ ਜਿਹੜੇ ਫੇਕ ਵਰਦੀਆਂ ਪਾ ਕੇ ਇੰਨਾ ਕੁਛ ਕਰ ਜਾਂਦੇ ਆ, ਉਹ ਵੀ ਕੈਨੇਡਾ ਦੀ ਧਰਤੀ ਤੇ।
ਹੂੰ।
ਤੇ ਦੂਜੀ ਗੱਲ, ਉਹ ਪੁਲਿਸਾਂ ਵਾਲੇ ਹੀ ਸੀ, ਕਿਉਂਕਿ ਉਹ ਡੇਢ ਘੰਟੇ ਉੱਥੇ ਸਾਡੇ ਡਰਾਈਵੇ ਦੇ ਘਰ ਦੇ ਬਾਹਰ ਖੜੇ ਰਹੇ ਆ ਜੀ।
ਹੂੰ। ਜੀ।
ਜਿਹੜਾ ਕੋਈ ਹੋਰ ਹੁੰਦਾ ਉਹ ਨਾਲ ਦੀ ਨਾਲ ਚੱਲ ਜਾਂਦਾ। ਹਾਂਜੀ, ਨਾਲ ਹੀ ਪੁਲਿਸ ਨੇ ਉਸ ਚੀਜ਼ ਨੂੰ ਮਨਾ ਨਹੀਂ ਕੀਤਾ ਵੀ ਅਸੀਂ ਨਹੀਂ ਹੈਗੇ ਸੀ।
ਹੂੰ ਹੂੰ ਹੂੰ। ਓਕੇ।
ਹਾਂਜੀ।
ਜੀ। ਹੁਣ ਬੇਟੇ ਦਾ ਕੀ ਹਾਲ ਹੈ? ਅ, ਬੇਟਾ ਇਸ ਵਕਤ ਅ, ਬੇਟੀ ਦਾ ਜੀ।
ਬੇਟੀ ਬੇਟੀ ਦਾ ਬੇਟੀ ਦਾ ਬੇਟੀ
ਉਹ ਹਜੇ ਕ੍ਰਿਟੀਕਲ ਨੇ ਜੀ।
ਓਕੇ। ਤੇ ਬੇਟਾ ਇਸ ਵਕਤ ਕਿੱਥੇ ਨੇ?
ਜੋ ਕਰ ਸਕਦੇ ਡਾਕਟਰ ਆਪਣਾ ਵਾਹ ਲਾਉਂਦੇ ਆ ਜੀ।
ਬੇਟੀ ਗੱਲ।
ਹੂੰ।
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਜੀ।
ਜੀ, ਓਕੇ ਗੁਰਦੇਵ, ਸੌਰੀ।
ਹਾਂਜੀ।
ਠੀਕ ਹੈ। ਤੇ ਵੀਰ ਜੀ, ਅ, ਦੁੱਖ ਵੀ ਲੱਗਦਾ ਆ ਕਿ ਮਾਂ-ਬਾਪ ਦਾ ਰਾਈਟ ਆ ਆਪਣੇ ਮਾਤਾ-ਪਿਤਾ ਨੂੰ ਮਿਲਣ ਦਾ, ਤੇ ਇਸ ਤਰ੍ਹਾਂ ਦੀ ਘਟਨਾ ਜਿਹੜੀ ਉਹ ਵਾਪਰ ਜਾਂਦੀ ਹੈ।
ਹਾਂਜੀ। ਹਾਂਜੀ, ਬਿਲਕੁਲ ਇਹੀ ਮਹਿਸੂਸ ਹੁੰਦਾ ਜੀ।
ਤੁਸੀਂ ਠੀਕ ਹੋ?
ਹਾਂਜੀ।
ਠੀਕ ਹੈ ਵੀਰ ਜੀ, ਓਕੇ।
ਦੇਖੋ, ਇਹਦੇ ਵਿੱਚ ਜਦੋਂ ਉਹ ਗੋਲੀਆਂ ਮਾਰ ਕੇ ਜਾਂਦੇ ਨੇ ਤੇ ਪੁਲਿਸ ਸਾਨੂੰ ਇਹ ਦੱਸਦੀ ਹੈ ਕਿ ਕੁਛ ਟਾਈਮ ਦਸ ਕੁ ਕਿਲੋਮੀਟਰ ਦੂਰ ਦੇ ਵਿੱਚ ਉਹ ਜਿਹੜੀ ਗੱਡੀ 'ਤੇ ਆਏ ਨੇ, ਜਿਹੜੇ ਟਰੱਕ 'ਚ ਆਏ ਨੇ, ਉਹਨੂੰ ਵੀ ਬਲਾਸਟ ਕਰ ਦਿੱਤਾ ਉਹਨਾਂ ਨੇ, ਕਿ ਉਹਦਾ ਵੀ ਕੋਈ ਚੀਜ਼ ਬਚੀ ਨਹੀਂ ਕਿ ਜਿਹੜਾ ਉਹਨੂੰ ਕੋਈ ਪਹਿਚਾਣ ਸਕੇ ਕਿ ਉਹ ਕੀ ਚੀਜ਼ ਸੀ।
ਹੂੰ। ਹੂੰ। ਜੀ।
ਓਕੇ, ਮਤਲਬ ਕਿ ਜਿਹੜੀ ਗੱਡੀ ਦੇ ਵਿੱਚ ਗੋਲੀਆਂ ਮਾਰ ਕੇ ਜਿਹੜੇ ਜਾਂਦੇ ਉਹਨਾਂ ਦੀ ਗੱਲ ਕਰੇ ਕਿ?
ਹਾਂਜੀ। ਹਾਂ, ਜਿਹੜੇ ਗੋਲੀਆਂ ਮਾਰਨ ਆਏ ਸਨ, ਉਹ ਜਦੋਂ ਉੱਥੋਂ ਚਲੇ ਜਾਂਦੇ ਨੇ ਇਹਨਾਂ ਨੂੰ ਗੋਲੀਆਂ ਮਾਰ ਕੇ ਸਾਡੇ ਪਰਿਵਾਰ ਨੂੰ, ਤੇ ਦਸ ਕੁ ਕਿਲੋਮੀਟਰ ਜਾ ਕੇ ਜਿਹੜੀ ਉਹਨਾਂ ਕੋਲ ਗੱਡੀ ਸੀ ਉਹ ਉਹਨੂੰ ਵੀ ਬਲਾਸਟ ਕਰ ਦਿੰਦੇ ਨੇ।
ਜੀ, ਹੂੰ ਹੂੰ ਤੁਹਾਨੂੰ ਕੀ ਲੱਗਦਾ ਫਿਰ ਮੋਹਰਾ ਬਣਾਇਆ ਗਿਆ ਉਹਨਾਂ ਨੂੰ ਵੀ?
ਦੇਖੋ, ਇਹ ਕੀ ਪਤਾ ਕੀ ਹੋਇਆ ਜਾਂ ਉਹਨਾਂ ਆਪਣੀ ਹੀ ਪਹਿਚਾਣ ਲੁਕਾਉਣ ਦੇ ਵਾਸਤੇ ਉਹ ਗੱਡੀ ਬਲਾਸਟ ਕੀਤੀ ਹੈ, ਕਿਉਂਕਿ ਹਰ ਜਗ੍ਹਾ 'ਤੇ ਸੀ ਸੀ ਟੀ ਵੀ ਕੈਮਰੇ ਲੱਗੇ ਹੁੰਦੇ ਨੇ।
ਹੂੰ ਜੀ, ਆਪਾਂ ਸਰ ਹੂੰ
ਕਿਉਂ ਕੀਤੀ ਉਹਨੇ? ਕਿਉਂਕਿ ਗੱਡੀ ਦੀ ਪਹਿਚਾਣ ਵੀ ਨਹੀਂ ਹੋਈ ਕਿ ਗੱਡੀ ਕੀ ਸੀ। ਇੰਨਾ ਤਗੜਾ ਬਲਾਸਟ ਕੀਤਾ, ਕਹਿੰਦੇ ਨੇ ਗੱਡੀ ਦਾ ਕੁਛ ਵੀ ਪਹਿਚਾਣ 'ਚ ਨਹੀਂ ਆ ਰਹੀ ਕਿ ਗੱਡੀ ਹੈ ਕਿਹੜੀ ਸੀ।
ਜੀ। ਸੋ ਇਹ ਗੁਰਦਿੱਤ ਸਿੰਘ ਸਾਡੇ ਨਾਲ ਬੇਟਾ ਜੀ ਗੱਲ ਕਰ ਰਹੇ ਸੀਗੇ। ਬੇਟੀ ਉਹ ਵੀ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆ। ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਲਗਾਤਾਰ ਹੀ ਕੈਨੇਡਾ ਤੋਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ ਨੇ, ਹਰ ਇੱਕ ਦਿਨ ਇੱਕ ਕਤਲ ਦੀ ਨਿਊਜ਼ ਸਾਹਮਣੇ ਆਉਂਦੀ ਹੈ ਤੇ ਕਿਸੇ ਮਾਂ ਦਾ ਘਰ ਉੱਜੜ ਜਾਂਦਾ। ਪਰ ਇਹ ਜਿਹੜੀ ਦੁਖਦਾਈ ਘਟਨਾ ਕਿ ਬਜ਼ੁਰਗ ਅਵਸਥਾ ਦੇ ਵਿੱਚ ਦੋ ਪਤੀ ਪਤਨੀ ਆਪਣੇ ਬੱਚਿਆਂ ਨੂੰ ਮਿਲਣ ਜਾਂਦੇ ਨੇ, ਜੋ ਕਿ ਗੁਰਸਿੱਖ ਨੇ, ਦਸਤਾਰਾਂ ਸਜਾਈਆਂ ਹੋਈਆਂ, ਨਾਮ ਬੰਦਗੀ ਕਰਨ ਵਾਲੇ ਨੇ, ਤੇ ਉਹਨਾਂ ਦੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਵੀ ਕਦੇ ਉਹਨਾਂ ਦਾ ਵੈਰ ਨਹੀਂ ਸੀ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਬੇਰਹਿਮੀ ਨਾਲ ਉਹਨਾਂ ਦੀਆਂ ਗੋਲੀਆਂ ਮਾਰ ਕੇ ਹੱਤਿਆ ਜਿਹੜੀ ਕਰ ਦਿੱਤੀ ਜਾਂਦੀ ਹੈਗੀ ਆ। ਇਨਵੈਸਟੀਗੇਸ਼ਨ ਚੱਲ ਰਹੀ ਹੈ, ਪਰ ਮਾਮਲਾ ਅਜੇ ਤੱਕ ਪੂਰਾ ਸੁਲਝਿਆ ਨਹੀਂ ਹੈਗਾ।
ਨਹੀਂ, ਮਾਮਲਾ ਹਾਲੇ ਤੱਕ ਕੋਈ ਸੁਲਝਿਆ ਨਹੀਂ, ਕਿਉਂਕਿ ਹਾਲੇ ਤੱਕ, ਹਾਂਜੀ, ਹਾਲੇ ਤੱਕ ਕੋਈ ਪਤਾ ਨਹੀਂ ਲੱਗ ਰਿਹਾ ਕੌਣ ਸਨ, ਕੀ ਕਾਰਨ ਕੀ ਸੀ, ਕਿਉਂਕਿ ਸਾਨੂੰ ਕਾਰਨ ਦਾ ਤਾਂ ਕੋਈ ਪਤਾ ਲੱਗਣਾ ਚਾਹੀਦਾ ਕਿ ਕਾਰਨ ਕੀ ਸੀ, ਕਿਸ ਕਾਰਨ ਲਈ ਸਾਡੇ ਇੰਨੇ ਪੂਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਹੈ।
ਮਹੀਨਾ ਹੋ ਗਿਆ ਇਸ ਗੱਲ ਨੂੰ। ਜੀ ਹੂੰ ਜੀ ਹੂੰ
ਕਿਉਂਕਿ ਬੱਚੀ ਵੀ ਹਾਲੇ ਬਿਮਾਰ ਪਈ ਹੈ ਹੋਸਪਿਟਲ ਦੇ ਵਿੱਚ, ਕਿੰਨਾ ਕਿੰਨਾ ਦੱਸਣ ਦੀ ਹਾਲਤ ਦੇ ਵਿੱਚ ਨਹੀਂ ਹੈਗੀ ਕਿ ਸਾਡੇ ਮੇਰੇ ਸਾਹਮਣੇ ਕੀ ਕੁਛ ਹੋਇਆ।
ਦੱਸਣ ਦੀ ਹਾਲਤ ਵਿੱਚ ਵੀ ਨਹੀਂ ਹੈ। ਹੂੰ
ਫਿਰ ਉਹਦੇ ਸਾਹਮਣੇ ਹੀ ਗੋਲੀਆਂ ਵੱਜੀਆਂ ਨੇ, ਕਿਉਂਕਿ ਇੱਕ ਬੱਚੀ ਦੇ ਸਾਹਮਣੇ ਇੱਕ ਮਾਂ ਪਿਓ ਨੂੰ ਗੋਲੀਆਂ ਵੱਜੀਆਂ ਹੋਣ ਅਤੇ ਫਿਰ ਉਹ ਬੱਚੀ ਤਾਂ ਵੈਸੇ ਹੀ ਹੋ ਜਾਂਦੀ ਹੈ, ਪਰ ਉਹਨੂੰ ਤਾਂ ਫਿਰ ਖੁਦ ਵੀ ਬਾਰਾਂ ਤੇਰਾਂ ਗੋਲੀਆਂ ਵੱਜੀਆਂ ਨੇ।
ਜੀ, ਇਹ ਪਤਾ ਲੱਗਾ ਕਿ ਕਿੰਨੇ ਜਣੇ ਸੀ? ਇੱਕ ਸੀ, ਦੋ ਸੀ, ਤਿੰਨ ਸੀ ਜਾਂ ਕਿਸ ਤਰ੍ਹਾਂ?
ਇਹ ਵੀ ਕੋਈ ਪਤਾ ਨਹੀਂ ਲੱਗਾ ਜੀ, ਇਹ ਵੀ ਕੋਈ ਪਤਾ ਨਹੀਂ ਕਿੰਨੇ ਜਣੇ ਸਨ, ਕਿਉਂਕਿ ਵੇਖਣ ਵਾਲਾ ਕੋਈ ਹੈ ਹੀ ਨਹੀਂ ਸੀ।
ਜੀ ਹੂੰ ਜੀ,
ਤਿੰਨਾਂ ਨੂੰ ਹੀ ਉਹਨਾਂ ਗੋਲੀਆਂ ਮਾਰ ਦਿੱਤੀਆਂ ਸਨ।
ਬਿਲਕੁਲ। ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਦੇ ਲਈ। ਸੋ ਦਰਸ਼ਕੋ, ਜੁੜੇ ਰਹੋ Rozana Spokesman ਦੇ ਨਾਲ। ਜਿਸ ਤਰ੍ਹਾਂ ਹੀ ਇਸ ਮਸਲੇ ਦੀ ਗੁੱਥੀ ਸੁਲਝਦੀ ਹੈ ਤਾਂ ਤੁਹਾਡੇ ਰੂਬਰੂ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ, ਧੰਨਵਾਦ।